ਜਾਂਦਾ ਤੂੰ ਹੋਰ ਲੈ ਹੋਰ ਲੈ, ਇੱਕ ਪਾਸੇ ਤੇ ਉਹਦਾ ਖਹਿੜਾ ਨਹੀਂ ਛੱਡਦਾ।
ਚੁੱਪ, ਥੋੜੀ ਕੁਛ ਬੋਲੀ ਜਾਊ।
ਕਿਉਂ ਹਰ ਇੱਕ
ਪਰੇ ਹੋ।
ਉਹ ਮੈਂ ਪੁੱਤ ਤੈਨੂੰ ਐਂ ਕਹਿਣਾ ਆ, ਤੁਹਾਡਾ ਨਾ ਕਲੇਸ਼ ਮੁੱਕ ਜੂਗਾ। ਜੇ ਮੰਨ ਲਾ ਹੋਰ ਬੁੜੀ ਆ ਗਈ, ਉਹ ਕੰਮ ਕਰੀ ਜਾਇਆ ਕਰੂ, ਨਾਲੇ ਚਾਹ ਪਾਣੀ ਫੜਾ ਦਿਆ ਕਰੂ ਮੈਨੂੰ।
ਐਂ ਦੱਸ ਪਹਿਲਾਂ ਪਾਪੇ ਮੈਨੂੰ ਆਪਣੇ ਪੰਜਾਬੀ ਮੁੱਕ ਗਏ ਤੇ ਜਿਹੜੀ ਤੂੰ ਚਾਈਨਾ ਮੈਡ ਖਰੀਦੀ ਫਿਰਦਾ ਹੈ, ਹੁਣ ਇਹਦੇ ਫਿਰ ਆਹੀ ਨਤੀਜੇ ਹੁੰਦੇ ਨੇਗੇ।
ਉਹ ਚੱਲ ਉਹ ਚੱਲ ਮੇਰੀ ਗੱਲ ਸੁਣ, ਉਹ ਤਾਂ ਜਦੋਂ ਇਹਦੀ ਮੈਥੋਂ ਗਲਤੀ ਹੋ ਗਈ ਹੋ ਗਈ। ਹੁਣ ਜਿਹੜੀ ਕੋਈ ਘਰਾਂ ਕੰਮ ਕਰਨ ਵਾਲੀ ਰੱਖਣੀ ਐ, ਉਹ ਨਾ ਕੋਈ ਇਹੀ ਜਿਹੀ ਭਾਲਣੀ ਪੰਜਾਬੀ ਹੋਵੇ।
ਤੂੰ ਪਾਪੇ ਮੇਰੇ ਬਾਰੇ ਫਿਰ ਜਾਣਦਾ ਹੀ ਨਹੀਂ ਹੈਗਾ। ਮੇਰੀ ਗੱਲ ਸੁਣ ਚੰਗਾ, ਤੇ ਫਿਰ ਜਦੋਂ ਉਹ ਆ ਗਈ ਉਹਦੇ ਨਾਲ ਗੱਲਬਾਤ ਤਾਂ ਤੂੰ ਕਰੇਂਗਾ ਮਾੜੀ ਮੋਟੀ ਗਾਟੀ ਗੁੱਟੀ ਗਾਟੀ ਗੁੱਟੀ ਪਾਏਗਾ ਕਿ ਨਾ?
ਕਾਹਦੀ ਗੱਲਬਾਤ? ਹੱਦ ਮੈਂ
ਤੇ ਫਿਰ ਮੈਂ ਉਹਦੇ ਹਿਸਾਬ ਨਾਲ ਹੀ ਲੈ ਕੇ ਆਉਂਗੀ।
ਚੁੱਪ, ਉਹੀ ਕੁਛ ਬੋਲੀ ਜਾਊਗੀ।
ਮੈਨੂੰ ਪਤਾ ਪਾਪੇ ਤੂੰ ਸਾ ਤੈਨੂੰ ਸੰਗ ਆਉਂਦੀ ਆ ਮੈਂ ਤੋਂ ਨੀ।
ਤੂੰ ਨਾ ਮੈਂ ਮਾਰੂ ਇੱਕ, ਕੀ ਗੱਲਾਂ ਕਰਦੀਆਂ ਤੂੰ?
ਅੱਛਾ ਅੱਛਾ, ਬੀਬੀ ਸਾਹਮਣੇ ਨਹੀਂ ਗੱਲ ਕਰਨੀ ਐਵੇਂ ਦੀ, ਆਪਣੇ ਕੋਈ ਪਰਦੇ ਨਾਲ ਕਰ ਲਿਆ ਕਰ, ਕੋਈ ਚੱਕਰ ਨਹੀਂ ਪਾਪਾ, ਮੈਂ ਤੇਰਾ ਪੂਰਾ ਸਾਥ ਦਊਂਗੀ, ਪ੍ਰੋਮਿਸ।